ਮਹਿੰਗਾਈ ਦੇ ਮਾਮਲੇ ਦੇ ਵਿੱਚ ਇਸ ਸਾਲ ਫਿਰ ਵੈਨਕੂਵਰ ਦੁਨੀਆ ਦਾ ਸਭ ਤੋਂ ਮਹਿੰਗਾ ਸ਼ਹਿਰ ਬਣ ਗਿਆ। ਇਸ ਤੋਂ ਇਲਾਵਾ ਮਹਿੰਗੇ ਘਰਾਂ ਦੇ ਮਾਮਲੇ ਦੇ ਵਿੱਚ ਵੈਨਕੂਵਰ ਦਾ ਦੁਨੀਆ ਦੇ ਵਿੱਚ ਤੀਜਾ ਸਥਾਨ ਹੈ। ਮਹਿੰਗੇ ਘਰਾਂ ਦੇ ਮਾਮਲੇ ਦੇ ਵਿੱਚ ਦੁਨੀਆ ਦਾ ਸਭ ਤੋਂ ਮਹਿੰਗਾ ਸ਼ਹਿਰ ਹਾਂਗਕਾਂਗ, ਦੂਜੇ ਨੰਬਰ ਤੇ ਆਸਟ੍ਰੇਲੀਆ ਦਾ ਸ਼ਹਿਰ ਸਿਡਨੀ ਤੇ ਤੀਜੇ ਨੰਬਰ ਤੇ ਕੈਨੇਡਾ ਦਾ ਸ਼ਹਿਰ ਜਿਹੜਾ ਉਹ ਵੈਨਕੂਵਰ ਮੰਨਿਆ ਗਿਆ। ਆਮ ਲੋੜਾਂ ਦੀਆਂ ਜਿਹੜੀਆਂ ਵਸਤਾਂ ਨੇ, ਉਹਨਾਂ ਦੀ ਮਹਿੰਗਾਈ ਦੇ ਮਾਮਲੇ ਦੇ ਵਿੱਚ ਵੈਨਕੂਵਰ ਜਿਹੜਾ ਉਹ ਸਭ ਤੋਂ ਦੁਨੀਆ ਦਾ ਮਹਿੰਗਾ ਜਿਹੜਾ ਉਹ ਸ਼ਹਿਰ ਮੰਨਿਆ ਗਿਆ। ਕੈਲੀਫੋਰਨੀਆ ਦੀ ਇੱਕ ਯੂਨੀਵਰਸਿਟੀ ਦੇ ਰਿਪੋਰਟ ਦੇ ਮੁਤਾਬਕ ਕੈਨੇਡਾ ਦਾ ਸ਼ਹਿਰ ਵੈਨਕੂਵਰ ਦੇਸ਼ ਤੋਂ ਸਭ ਤੋਂ ਜਿਹੜਾ ਮਹਿੰਗਾ ਹੁੰਦਾ ਸੀ ਤੇ ਹੁਣ ਦੁਨੀਆ ਭਰ ਦੇ ਵਿੱਚੋਂ ਵੀ ਹੈ ਜਿਹੜਾ ਉਹ ਮਹਿੰਗਾ ਹੋ ਗਿਆ। ਇੱਥੋਂ ਹਰ ਚੀਜ਼ ਜਿਹੜੀ ਆ ਉਹ ਮਹਿੰਗੀ ਮਿਲਦੀ ਹੈ। ਇਸੇ ਤਰ੍ਹਾਂ ਘਰਾਂ ਦੀਆਂ ਕੀਮਤਾਂ ਦੇ ਮਾਮਲੇ ਦੇ ਵਿੱਚ ਵੀ ਜਿਹੜਾ ਵੈਨਕੂਵਰ ਵਿੱਚ ਪੂਰੇ ਕੈਨੇਡਾ ਨਾਲੋਂ ਜ਼ਿਆਦਾ ਜਿਹੜਾ ਘਰ ਉਹ ਮਹਿੰਗੇ ਇੱਥੇ ਹੀ ਮਿਲਦੇ ਨੇ। ਤੇ ਜੇਕਰ ਦੁਨੀਆ ਦੀ ਗੱਲ ਕਰੀਏ ਤਾਂ ਦੁਨੀਆ ਭਰ ਦੇ ਵਿੱਚ ਹਾਂਗਕਾਂਗ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਘਰਾਂ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਸਭ ਤੋਂ ਮਹਿੰਗੀਆਂ ਨੇ। ਹਾਂਗਕਾਂਗ ਸ਼ਹਿਰ ਦੇ ਵਿੱਚ ਦਾ ਜਿਹੜਾ ਏਰੀਆ ਘੱਟ ਹੋਣ ਕਾਰਨ ਤੇ ਉੱਥੇ ਜਿਹੜੀ ਜਨਸੰਖਿਆ ਉਹ ਵੱਧਦੀ ਜਾ ਰਹੀ ਹੈ, ਇਸ ਕਰਕੇ ਜਿਹੜੀਆਂ ਉੱਥੇ ਘਰਾਂ ਦੀਆਂ ਕੀਮਤਾਂ ਨੇ ਉਹ ਬਹੁਤ ਜ਼ਿਆਦਾ ਵੱਧ ਨੇ। ਇਸੇ ਤਰ੍ਹਾਂ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਦੇ ਵਿੱਚ ਵੀ ਜਿਹੜੇ ਘਰ ਨੇ ਬਹੁਤ ਮਹਿੰਗੇ ਨੇ। ਘਰਾਂ ਦੀ ਮਹਿੰਗਾਈ ਦੇ ਮਾਮਲੇ ਵਿੱਚ ਸਿਡਨੀ ਜਿਹੜਾ ਉਹਦਾ ਦੂਜਾ ਸਥਾਨ ਹੈ ਤੇ ਇਸ ਤੋਂ ਅੱਗੇ ਦੁਨੀਆ ਭਰ ਦੇ ਸ਼ਹਿਰਾਂ ਵਿੱਚੋਂ ਵੈਨਕੂਵਰ ਹੈ ਜਿਹੜਾ ਉਹ ਤੀਜੇ ਨੰਬਰ ਤੇ ਜਿਹੜਾ ਆਉਂਦਾ, ਜਿੱਥੇ ਘਰਾਂ ਦੀ ਮਹਿੰਗਾਈ ਜਿਹੜੀ ਉਹ ਬਹੁਤ ਜ਼ਿਆਦਾ ਹੈ। ਭਾਵੇਂ ਪਿਛਲੇ ਸਾਲਾਂ ਦੇ ਵਿੱਚ ਪੂਰੇ ਕੈਨੇਡਾ ਦੇ ਵਿੱਚ ਘਰਾਂ ਦੀਆਂ ਕੀਮਤਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ, ਪਰ ਫਿਰ ਵੀ ਵੈਨਕੂਵਰ ਤੋਂ ਸਾਰੇ ਸ਼ਹਿਰ ਜਿਹੜੇ ਉਹ ਪਿੱਛੇ ਨੇ। ਇੱਥੋਂ ਤੱਕ ਕਿ ਕੈਨੇਡਾ ਦਾ ਸਭ ਤੋਂ ਵੱਡਾ ਸ਼ਹਿਰ ਟੋਰਾਂਟੋ ਵੀ ਹੈ ਜਿਹੜਾ ਉਹ ਵੀ ਮਹਿੰਗਾਈ ਦੇ ਮਾਮਲੇ ਦੇ ਵਿੱਚ ਵੈਨਕੂਵਰ ਦੇ ਨਾਲੋਂ ਜਿਹੜਾ ਉਹ ਸਸਤਾ ਹੈ।